ਚੱਲ ਭਾਬੀ, ਉਹਨੇ ਕਹਿਣਾ ਪਤਾ ਨਹੀਂ ਅੰਦਰ ਕੀ ਗੱਲਾਂ ਕਰੀ ਜਾਂਦੀਆਂ ਵਾ। ਆਜਾ ਘੜੀ ਧੁੱਪੇ ਬਾਹਰ ਬੈਨੇ ਆ, ਆਜਾ। ਅੰਦਰ ਤੇ ਸੰਨੇ ਹੀ ਚੜ ਗਏ ਇੱਥੇ ਫੇਰ।
ਆਹੋ ਤੇ ਗੱਲ ਹੈਗੀ, ਮਾੜੀ ਮਾੜੀ ਧੁੱਪ ਹੈਗੀ ਆ। ਆਹ ਦਵਿੰਦਰ ਤੈਨੂੰ ਬੜੀ ਮੌਜ ਹੀ ਓ।
ਹੈਂ ਆ ਲੈ ਭਾਬੀ ਮੇਰੀ ਗੱਲ ਸੁਣ, ਮੈਨੂੰ ਤੇ ਬਾਹਰ ਨਹੀਂ ਜਾਣਾ ਪੈਂਦਾ, ਮੇਥੀ ਧਨੀਆ ਇੱਥੋਂ ਤੋੜੋ ਤੇ ਸਬਜ਼ੀ ਸੁਬਜ਼ੀ ਬਣਾਓ, ਵਧੀਆ।
ਵੇਖ ਤੂੰ ਹਰ ਇੱਕ ਚੀਜ਼ ਘਰ ਦੀ ਲਾਈ, ਪਾਲਕ ਮੇਥੀ ਘਰੇ ਹੀ ਸਭ ਕੁਛ, ਸੰਤਰੇ ਵੇ। ਆਹ ਨਹੀਂ ਵਧੀਆ ਕੀਤਾ ਈ ਤੂੰ। ਹਾਂ
ਆਹੋ, ਉਹਨਾਂ ਸੱਸ ਮੇਰੀ ਹੈ ਬੜੀ ਸਚਾਰੀ ਆ।
ਸੱਚਿਆਰੀ ਹੈ ਨਾ, ਪਰ ਅਕਲ ਉਕਲ ਨੂੰ ਕੁਛ ਵੀ ਨੀ ਆ।
ਹੈਂ ਉਹ ਨਹੀਂ, ਉਹ ਗੱਲ ਦਾ ਨਾ ਭਾਬੀ ਤੂੰ ਗੁੱਸਾ ਕਰ ਮੇਰੀ।
ਨਾ ਨਾ ਮੈਨੂੰ ਗੁੱਸਾ ਕਿਉਂ ਨਾ ਲੱਗ, ਅਗਲੀ ਨੇ ਮੂੰਹ ਤੇ ਗੱਲਾਂ ਕਰਤੀਆਂ ਤੇ ਗੁੱਸਾ ਕਿਉਂ ਨਾ ਲੱਗੇ।
ਲੈ ਇੱਥੇ ਕੋਈ ਗਵਾਂਢਣ ਵੀ ਬੈਠੀ ਹੁੰਦੀ ਨਾ, ਉਹਨੇ ਵੀ ਵੇਖ ਕੇ ਕਹਿ ਦੇਣਾ ਸੀ, ਕੁੜੀ ਲੈ ਤੇਰੀ ਤੇ ਭਰਜਾਈ ਪੱਗ ਨਹੀਂ ਲਾ ਕੇ ਲਿਆਈ। ਸਾਡੇ ਰਿਵਾਜ ਆ ਪੱਗ ਲਾ ਕੇ ਲਿਆਉਂਦੇ ਪ੍ਰਾਹੁਣੇ ਦੀ।
ਨਹੀਂ ਹੱਦ ਹੋ ਗਈ ਆ, ਹੱਦ ਹੀ ਹੋ ਗਈ ਆ ਦਵਿੰਦਰੇ।
ਗਾਂਹ ਤੇ ਤੂੰ ਪੱਗ ਲੈ ਆਈ, ਕਾਹਨੂੰ ਐਵੇਂ ਡਈ।
ਜਿਹਨੂੰ ਅਕਲ ਹੋਵੇ ਨਾ ਉਹ ਹੀ ਲੈਂਦਾ ਵਾ, ਓਦਾਂ ਨੀ ਜਿਹਨੂੰ ਬੇਅਕਲ ਨੇ ਮੂੰਹ ਤੇ ਗੱਲ ਕਹਿਣੀ।
ਚੱਲ ਕੋਈ ਨੀ, ਵੀਰ ਦਾ ਫੋਨ ਨੀ ਆਇਆ ਅੱਜ ਹਲੇ?
ਆਉਂਦਾ ਵੀਰ ਦਾ ਫੋਨ,
ਕਿਤੇ ਮੈਂ ਕਿਹਾ ਮੇਰੇ ਨਾਲ ਵੀ ਗੱਲ ਕਰ ਹੀ ਲੈਂਦਾ, ਫੋਨ ਚੁੱਕਦਾ ਹੀ ਨਹੀਂ ਮੇਰਾ ਤੇ।
ਕੋਈ ਨੀ ਲਾਉਣੀ ਆ ਮੈਂ, ਸ਼ਾਇਦ ਭਾਵੇਂ ਆ ਹੀ ਜਾਵੇ।
ਅੱਛਾ ਚਲੋ ਹਾਂ ਆਹੋ ਚੱਲ ਫਿਰ ਚੁੱਕ ਲਈ।
ਆਹੋ ਮਾਰਦੀ ਮਿਸ ਕਾਲ, ਉਧਰੋਂ ਆ ਜਾਣਾ ਵਾ। ਆ ਨਾਲੇ ਮੇਰੀ ਗੱਲ ਸੁਣ ਇੱਕ, ਆਏਂਗੀ ਨਾ ਤੇ ਸਮਝਾਵੀਂ ਬੀਜੀ ਨੂੰ ਕੁਝ, ਆ ਖਾਨੇ ਗੱਲ ਪਾ ਕੇ ਆਈ ਮਾੜੀ ਜੀ ਉਹਨਾਂ ਦੇ, ਸਿਆਣੇ ਬਿਆਣੇ ਆ, ਏਦਾਂ ਨਾ ਕਰਨ। ਮੇਰੇ ਘਰ ਤੇ ਉਦੋਂ ਇਹਨਾਂ ਨੇ ਵੜਨਾ ਹੀ ਆ ਜਦੋਂ ਚੰਗੀ ਦਿਲ 'ਚ ਭੜਾਸ ਛੱਡੀ ਹੋਵੇ, ਉਹ ਕੱਢਣ ਆਉਣਾ ਹੀ ਆ।
ਉਹ ਨਹੀਂ ਉਹ ਭਾਬੀ,
ਓਦਾਂ ਨੀ ਉਹ ਮੇਰੇ ਘਰ ਵੜਦੀਆਂ, ਨੂੰਹ ਸੱਸ ਹੀ ਨੀ ਵੜਦੀਆਂ।
ਉਹ ਤੈਨੂੰ ਵੀ ਪਤਾ ਘਰੇ ਰੁਣ ਝੁਣ ਕਰਦੀਆਂ ਰਹਿੰਦੀਆਂ ਵਾ, ਕੀ ਕਰਨਾ ਵਾ ਐਵੇਂ ਮੁੜ ਕੇ ਇਹੋ ਗੱਲਾਂ ਹੀ ਜਿਹੜੀਆਂ ਤੂੰ ਹੁਣ ਦੱਸਣ ਡਈ ਆ ਵੀ ਪੜਾਸਾਂ।
ਤੂੰ ਤੇ ਦਵਿੰਦਰੇ ਮੈਂ ਤੈਨੂੰ ਵੇਖਿਆ, ਤੈਨੂੰ ਹਰ ਵਾਰੀ ਤੂੰ ਤੇ ਆ ਪੋਚੇ ਹੀ ਪਾਉਣੀ ਗੱਲ ਤੇ, ਪੋਚੇ ਹੀ।
ਮੈਨੂੰ ਤੇ ਦੋਵੇਂ ਭਰਾ ਇੱਕੋ ਦੇ ਆ, ਠੀਕ ਆ। ਆਂਦੇ ਹੁੰਦੀ ਜਿੰਨੀਆਂ ਉਂਗਲਾਂ ਉਨੀ ਪੀੜ ਆ, ਠੀਕ ਆ। ਆਹੋ ਹਾਂ ਲੈ
ਪਰ ਨਹੀਂ ਉਹ ਕਹਿਣ ਦੀ ਗੱਲ ਨੀ, ਤੇਰਾ ਉਹ ਭਾਬੀ ਨਾਲ ਤੇ ਕੁਝ ਜ਼ਿਆਦਾ ਹੀ ਆ।
ਆ ਗਏ ਜੇ, ਲਿਆਉਣੀ, ਬੈਠੋ ਤੁਸੀਂ।
ਹਾਂ, ਚਾਹ ਲਿਆ ਘੁੱਟ ਬਣਾ ਕੇ।
ਹੋਣਾ ਕੀ ਆ ਭਾਜੀ, ਸੋਹਣੀਏ ਦਾ ਤੇ ਲੂਣ ਹੀ ਹਰਾਮ ਆ। ਹਾਂ ਹੋਣਾ ਕੀ ਆ, ਮੈਂ ਇੱਥੇ ਆ ਕੇ ਨਾ ਬੜੀ ਵੱਡੀ ਗਲਤੀ ਕਰ ਛੱਡੀ।
ਕੀ ਗੱਲ ਹੋਈ ਆ, ਪਤਾ ਵੀ ਲੱਗੇ? ਕਿਉਂ, ਅਸੀਂ ਕਦੀ ਮੱਥੇ ਵੱਟ ਪਾਇਆ ਤੇਰੇ ਨਾਲ ਆਉਂਦੀ ਜਦੋਂ?
ਮੱਥੇ ਵੱਟ ਤੁਸੀਂ ਤੇ ਨਹੀਂ ਪਾਇਆ ਆ, ਪਰ ਤੁਹਾਡੀ ਮੰਮੀ ਨੇ ਪਾਤਾ।
ਫੇਰ
ਮੈਨੂੰ ਉਹ ਗੱਲਾਂ ਕੀਤੀਆਂ ਜਿਹੜੀ ਕੀਤੀਆਂ ਨਾ ਹੁਣ। ਫਿਰ ਕੀ ਹੋਇਆ ਭਾਜੀ, ਅੱਜ ਕੱਲ ਹਰ ਇੱਕ ਥਾਂ ਪੈਸੇ ਚੱਲਦੇ। ਜੇ ਮੈਂ ਸੂਟ ਦੇ ਨਾਲ ਪੈਸੇ ਲਾਤੇ ਵੀ ਆਪਣੀ ਮਨਪਸੰਦ ਦੀ ਪੱਗ ਲੈ ਆਇਓ, ਪਰ ਤੁਹਾਡੀ ਮੰਮੀ ਕਿੱਥੇ ਚੜੀ ਤੇ ਕਿੱਥੇ ਉਤਰੀ, ਮੈਨੂੰ ਵੰਨ ਸਵੰਨੀਆਂ ਗੱਲਾਂ ਸੁਣਾਈਆਂ। ਅਸੀਂ ਤੇ ਆਪਣੀ ਕੁੜੀ ਨੂੰ ਆਹ ਦਿੰਨੇ ਆ, ਅਸੀਂ ਤੇ ਆਪਣੀ ਕੁੜੀ ਨੂੰ ਆਹ ਦਿੰਨੇ ਆ। ਜੇ ਤੁਸੀਂ ਦਿੰਦੇ ਆ ਨਾ ਭਾਜੀ, ਤੇ ਆਪਣੇ ਘਰ ਦਿੰਦੇ ਹੋ, ਆਪਣੇ ਘਰੋਂ ਦਿੰਦੇ ਹੋ, ਠੀਕ ਆ ਨਾ? ਸੁਣਾਉਣ ਵਾਲੀ ਕਿਹੜੀ ਗੱਲ ਹੋ ਗਈ ਇਹਦੇ ਵਿੱਚ?
ਇਹੀ ਗੱਲ ਦਵਿੰਦਰ ਨਾਲ ਕਰਨਾ, ਉਹਦਾ ਸੁਭਾਅ ਹੀ ਇਦਾਂ ਦਾ, ਗੁੱਸਾ ਨਾ ਕਰਿਆ ਕਰੋ, ਤੁਹਾਨੂੰ ਕਿੰਨੀ ਵਾਰਾਂ ਕਿਹਾ।
ਪਰ ਨਹੀਂ ਭਾਜੀ, ਏਦਾਂ ਦਾ ਸੁਭਾਅ ਵੀ ਨਹੀਂ ਚਾਹੀਦਾ ਜਿਹੜੇ ਅਗਲੇ ਦੇ ਆਉਂਦੇ ਤੇ ਬੈਠੇ ਖਲੋਤੇ ਤੇ ਨਾ ਤੁਸੀਂ ਚਾਹ ਨਾ ਪਾਣੀ। ਹੈਂ ਬੰਦਾ ਥੋੜਾ ਵੇਖ ਲੇ ਵੀ ਮੈਂ ਕਿਹਦੇ ਨਾਲ ਗੱਲ ਕਰਨ ਡਿਆ ਤੇ ਕੀ ਕਰਨ ਡਿਆ ਵਾ। ਹੱਦ ਹੋ ਗਈ ਆ, ਕਿਹੜੀਆਂ ਕਿਹੜੀਆਂ ਗੱਲਾਂ ਤੁਹਾਡੀ ਮਾਂ ਨੇ ਮੈਨੂੰ ਸੁਣਾਈਆਂ।
ਚੱਲ ਸੋਨੀਆ ਕੋਈ ਨਹੀਂ, ਅਸੀਂ ਤਾਂ ਇੱਜ਼ਤ ਕਰਦੇ ਹੀ ਆ। ਦਵਿੰਦਰ ਦੁਆਲੇ ਵੀ ਕੇਵਲੀ ਹੋ ਜਾਂਦੀ ਆ, ਉਹ ਵੀ ਚੁੱਪ ਕਰਕੇ ਬਹਿ ਜਾਂਦੀ, ਫਿਰ ਕੀ ਕਰਨਾ।
ਭਾਜੀ ਦਵਿੰਦਰ ਚੁੱਪ ਹੁੰਦੀ ਹੈ, ਦਵਿੰਦਰ ਨੂੰ ਕੋਈ ਮਤਲਬ ਹੋਊਗਾ, ਪਰ ਮੈਨੂੰ ਨਹੀਂ ਕੋਈ ਮਤਲਬ, ਠੀਕ ਹੈ ਨਾ? ਜੇ ਇੰਨੀ ਹਵਾ ਕਰਦੀ ਸੀ ਚਾਹ ਤੇ ਫਿਰ ਵੀ ਗਾੜੀ ਮੇਰੀ ਫੋਕੀ ਮੱਥੇ ਮਾਰੀ ਉਹਨਾਂ ਨੇ।
ਚੱਲ ਕੋਈ ਨਹੀਂ ਭਾਬੀ ਜੀ, ਇੱਦਾਂ ਕਰਦੇ ਹਾਂ, ਪਕੌੜੇ ਕੱਢ ਲੈਂਦੇ ਆ ਫਿਰ ਚਾਹ ਪੀਂਦੇ ਆ, ਕੋਈ ਗੱਲ ਨਹੀਂ।
ਉਹ ਨਹੀਂ ਨਹੀਂ, ਮੈਂ ਨੀ ਚਾਹ ਪੀਣੀ। ਆ ਵੇਖੋ ਟਾਈਮ ਕਿੰਨਾ ਹੋ ਗਿਆ ਤੇ ਬੱਸ ਮੇਰੀ ਫੇਰ ਆਉਣ ਵਾਲੀ ਹੋਣੀ, ਤੇ ਤੁਸੀਂ ਮੈਨੂੰ ਛੱਡ ਕੇ ਆਓ ਮੋਟਰਸਾਈਕਲ ਤੇ। ਜੇ ਜਾਣਾ ਠੀਕ ਆ, ਨਹੀਂ ਤੇ ਮੈਨੂੰ ਦੱਸ ਦਿਓ, ਮੈਂ ਆਟੋ ਵੇਖ ਕੇ ਤੇ ਚੱਲ ਜਾਵਾਂ।
ਸਾਡੀ ਮਾਤਾ ਦਾ ਵੀ ਉਹਦਾ ਗੁੱਸਾ ਨਾ ਕਰਿਆਗਾ ਗੱਲ ਦਾ, ਕੋਈ ਗੱਲ ਨਹੀਂ, ਇੰਨੀ ਤੱਤੀ ਨਹੀਂ ਹੋਈਦਾ।
ਗੱਲ ਵੀ ਬੰਦਾ ਹਿਸਾਬ ਤਰੀਕੇ ਨਾਲ ਤੇ ਸੋਚ ਸਮਝ ਕੇ ਕਰਦਾ, ਸਿਆਣੇ ਬੰਦੇ ਦੀ ਪਹਿਚਾਣ ਹੁੰਦੀ ਆ, ਪਰ ਤੁਹਾਡੀ ਮਾਂ ਨੇ ਸਿਆਣਿਆਂ ਵਾਲੀ ਨਹੀਂ ਕੀਤੀ।
ਚੱਲ ਮੈਂ ਛੱਡ ਆਉਣਾ, ਕੋਈ ਨਹੀਂ। ਮਾਤਾ ਦਾ ਹਾਲ ਵੀ ਕੁਛ ਨਹੀਂ, ਕਦੀ ਉਹਨਾਂ ਨਾਲ ਲੜ ਪਈ, ਗੱਲ ਕਰਨੀ ਜਿਹੜੀ ਬੰਦਿਆਂ ਵਾਲੀ ਕਰਦੇ, ਕਹੀਏ ਤੇ ਫਿਰ ਗੁੱਸਾ ਕਰਦੀ ਆ।
ਜੋਬਨ ਹੁਣ ਆਇਆ ਵਾ ਸਵੇਰ ਦਾ, ਤੂੰ ਤੈਨੂੰ ਡੀਕਣ ਡਏ ਬੰਬੀ ਤੋਂ ਨੀ ਤੂੰ ਮੁੜਿਆ।
ਬੰਬੀ ਤੇ ਟਾਈਮ ਲੱਗ ਗਿਆ ਮਾਤਾ। ਤੇ ਮੇਰੀ ਗੱਲ ਸੁਣ, ਜੋ ਆਈ ਸੀ ਭਾਬੀ ਤੇ ਉਹਨੂੰ ਕੋਈ ਮਾੜਾ ਮੋਟਾ ਕੋਈ ਖਾਣ ਨੂੰ ਲਿਆ ਦਿੰਦੇ ਤੁਸੀਂ।
ਤੇ ਲਿਆਉਣਾ ਕਿੰਨੇ ਸੀ, ਤੂੰ ਤਾਂ ਘਰ ਨਹੀਂ ਸੀ।
ਇਹ ਤਾਂ ਇਹ ਸਕੂਟਰੀ ਤੇ ਆਈ ਮੈਂ ਘਰ ਨਹੀਂ ਤੇ ਮੈਨੂੰ ਫੋਨ ਕਰ ਦਿੰਦੇ, ਮੈਨੂੰ ਤਾਂ ਉੱਥੇ ਮਿਲੀ ਜਦੋਂ ਸਵੇਰੇ ਆਈ ਆ।
ਫੇਰ ਰਾਹ ਨੂੰ ਫੋ ਫੇਰ ਰਾਹ ਨੂੰ ਫੋਕੀ ਚਾਹ ਪਿਆਲਣੀ ਪਈ, ਫਿਰ ਕੀ ਕਰਨਾ ਸੀ?
ਕਰਨਾ ਕੀ, ਚਾਰ ਪਕੌੜੇ ਨਹੀਂ ਨਿਕਲ ਤੁਹਾਡੇ ਕੋਲ, ਸਾਡੇ ਘਰ ਵੇਸਣਾ ਨਹੀਂ ਆ, ਸਭ ਕੁਛ ਹੈਗਾ।
ਇਹ ਇਹ ਤੇ ਫਿਰ ਦਵਿੰਦਰ ਨੂੰ ਚਾਹੀਦੀ ਸੀ।
ਤੁਸੀਂ ਤਾਂ ਮਾੜਾ ਮੋਟਾ ਵੇਖ ਲਿਆ ਕਰੋ ਥੋੜਾ ਬਹੁਤਾ, ਜੋ ਉਹਨੂੰ ਨਹੀਂ ਚਾਹੀਦੀ ਤੇ ਤੂੰ ਵੇਖ ਲੈਂਦੀ ਮਾਤਾ ਮਾੜਾ ਮੋਟਾ। ਨਾਲੇ ਕੀ ਕਿਹਾ ਉਹਨੂੰ ਤੂੰ, ਹੈਂ ਆਪਣੇ ਘਰ ਪੱਗਾਂ ਪੁੱਗਾਂ ਹੈ ਨਹੀਂ ਆ?
ਅੱਛਾ, ਇਹ ਗੱਲ ਸੁਣਾਈ ਉਹਨੇ ਤੈਨੂੰ ਵੀ ਇਹ ਜਿਹੜੀਆਂ ਵਿਚਾਰਾਂ ਬਣੀਆਂ ਕਰਨੀਆਂ ਨੀ, ਕਿਉਂ ਨੀ ਉਹਨੇ ਪੱਗ ਨਾਲ ਲਾਈ? ਦੋ ਸੌ ਰੁਪਈਆ ਕੱਢ ਕੇ ਲਾਤਾ, ਹੁਣ ਤਾਂ ਦੋ ਸੌ ਦਾ ਪਰਨਾ ਨਹੀਂ ਆਉਂਦਾ।
ਉਹ ਕੋਈ ਨਹੀਂ ਮਾਤਾ, ਇਦਾਂ ਨਹੀਂ ਸੋਚੀਦਾ ਹੁੰਦਾ। ਆਪਣੇ ਨਾ ਇੰਨਾ ਕੋ ਹਰ ਫੇਰ ਵੀ ਤੂੰ ਰੱਜਦੀ ਨਹੀਂ, ਪੱਗ ਨਾ ਕੋ ਜ਼ਿਆਦਾ ਹੋਣਾ, ਕਿੰਨੀਆਂ ਕੁ ਪੱਗਾਂ ਬੰਨ੍ਹਦਾ ਮੈਂ।
ਅਸੀਂ ਰੱਜੇ ਹੀ ਆਂ ਆਪਣੇ ਘਰ, ਜਦੋਂ ਆ ਹੀ ਗਈ ਭੁੱਲੀ ਚੁੱਕੀ ਕਦੇ ਅੱਗੋਂ ਨਾ ਪਿੱਛੋਂ ਨਾ ਆਉਣ, ਜੇ ਆ ਹੀ ਗਏ ਆ ਤੇ ਚੱਜ ਨਾਲ ਤੇ ਫਿਰ ਆਉਂਦੀ।
ਹਾਂ ਉਹ ਜੇ ਨਹੀਂ ਤੇ ਦੋ ਸੌ ਪੱਗ ਦਾ ਸਮਝ ਲੈਣਾ ਵੀ ਪੱਗ ਦਾ ਵਾ, ਤੇ ਸੁਣਾਉਣ ਦੀ ਕੀ ਲੋੜ ਸੀ ਉਹਨੂੰ, ਇੱਥੇ ਤੱਤੀ ਹੋ ਕੇ ਗਈ ਹੈ।
ਦੋ ਸੌ ਦੀ ਆ ਜਾਂਦੀ ਪੱਗ? ਇਹ ਵੀ ਸਦਾਈਆਂ ਵਾਲੀਆਂ ਮਾਰਦਾ ਸਭ, ਤੁਸੀਂ ਤੁਹਾਡੀਆਂ ਰਲੀਆਂ ਹੀ ਚੁਗਦੀਆਂ ਵਾ।
ਆਹੋ ਰਲੀਆਂ ਚੋਕਦੀਆਂ, ਤੈਨੂੰ ਕਹੀਏ ਤੇ ਫਿਰ ਐਸੇ ਗੱਲਾਂ ਦੂਜੇ ਪਾਸੇ ਹੋ ਜਾਂਦੀ ਘੁੰਮ ਜਾਂਦੀ।
ਸੂਟ ਲਿਆਈ ਪੁਰਾਣੇ ਜਿਹੇ ਰਿਵਾਜ ਦਾ, ਇੱਥੇ ਲੈਂਦਾ ਦੋ ਢਾਈ ਸੌ ਵਾਲਾ ਸੂਟ।
ਗੱਲ ਸੁਣ ਮਾਤਾ, ਤੇਰੀ ਨੂੰਹ ਪੰਜ ਪੰਜ ਹਜ਼ਾਰ ਦੇ ਸੂਟ ਪਾਉਂਦੀ ਆ, ਹੈਂ ਉਹਨੂੰ ਕੋਈ ਗੱਲ ਦੀ ਕਮੀ ਆ? ਇਹ ਇੱਕ ਰੀਤ ਹੁੰਦੀ, ਰਿਵਾਜ ਹੁੰਦਾ ਵਾ, ਭਾਵੇਂ ਕੋਈ ਢਾਈ ਸੌ ਦਾ ਜੇ ਸੂਟ, ਭਾਵੇਂ ਨਾਲ ਪੱਗ ਨਹੀਂ ਤੇ ਪੈਸੇ ਦੇ ਜੇ, ਉਹੀ ਬੜੀ ਹੁੰਦੀ ਮਿਹਰਬਾਨੀ।
ਵੀ ਇਹੋ ਹੀ ਸੁਣਾਇਆ ਵਾ, ਉਹਨੂੰ ਪਤਾ ਲੱਗੂ ਵੀ ਗਾਂਹ ਕਿੱਦਾਂ ਦੇ ਲਿਆਉਣੇ ਆ।
ਅਗਲੇ ਆਪਣਾ ਹਿਸਾਬ ਤਾਂ ਵੇਂਦੇ ਆ, ਇੱਕ ਸਗਨ ਹੀ ਹੁੰਦਾ ਵਾ, ਦੇਤਾ ਠੀਕ ਆ, ਜ਼ਰੂਰੀ ਥੋੜੀ ਵੀ ਉਹਨੇ ਪੰਜ ਜਾਂ ਸੱਤ ਹਜ਼ਾਰ ਦਾ ਸੂਟ ਲਿਆ ਕੇ ਦੇਣਾ ਸੀ ਫੇਰ ਖੁਸ਼ ਹੋਣ।
ਉਹ ਤੇ ਰੋਜ਼ ਤੁਰੇ ਆਉਂਦੇ, ਉਹ ਤੇ ਕਦੇ ਸਹੀ ਸਮਾਈ ਦੋਵਾਂ ਤਿੰਨੀ ਸਾਲੀ ਆਈ, ਏਦਾਂ ਦਾ ਲਿਆਉਣਾ ਸੀ।
ਉਹ ਉਹ ਕੋਈ ਗੱਲ ਨਹੀਂ ਆਈ ਤੇ ਫਿਰ ਕੀ ਆ, ਏਦਾਂ ਮੱਥੇ ਵੱਟ ਨਹੀਂ ਪਾਈਦਾ ਜਿੱਦਾਂ ਤੂੰ ਕਰਦੀ ਆ।
ਲੁੱਟੀ ਆ ਕਹਿਰ ਦਾ ਕਮਾਉਂਦਾ
ਤੇ ਕੋਈ ਨਹੀਂ, ਅਸੀਂ ਵੀ ਕਮਾਉਂਦੇ ਆ, ਅਸੀਂ ਉਹਨਾਂ ਦੇ ਸਿਰ ਤੇ ਬੈਠੇ ਆ ਕਿ ਸਾਨੂੰ ਸੂਟ ਰਹੂ ਤੇ ਫੇਰ ਸਾਨੂੰ।
ਤੇ ਇਹਦੀ ਚੰਗਾ ਫਿਰ ਲੈ ਕੇ ਹੀ ਨਾ ਆਉਂਦੀ।
ਹਾਂ ਮਾਤਾ ਕਿਹੜੀ ਗੱਲ ਆ, ਸਗਨ ਹੁੰਦਾ ਵਾ, ਤੈਨੂੰ ਮੈਂ ਕਿੰਨੀ ਵਾਰ ਕਹਿਤਾ।
ਉਹ ਹੁਣ ਪੇਟੀ ਚ ਵਾੜਨਾ ਵਾ, ਉਹ ਨਾ ਪਾਉਣ ਵਾਲਾ ਨਾ ਰੱਖਣ ਵਾਲਾ ਨਾ ਦੇਣ ਵਾਲਾ ਕਿਸੇ ਨੂੰ।
ਉਹ ਕਿਸੇ ਨੂੰ ਗਾਂਹ ਲਾ ਦਿਓ,
ਏਦਾਂ ਦੀਆਂ ਸਾਹਣਾ ਵੀ ਨੀ ਲੈਂਦੀਆਂ, ਲਾ ਦਿਓ ਇੱਥੇ
ਲੈ ਲੈਂਦੇ ਸਾਰਾ ਕੁਛ ਜੇ ਕਰਨਾ ਹੋਵੇ ਕੁਛ ਤੇ।
ਲੈਂਦੀਆਂ ਵਾ।
ਤੇਰਾ ਹਾਲ ਹੀ ਇਹੀ ਰਿਹਾ।
ਚੱਲ ਜਾ ਜਾ, ਤੂੰ ਵੀ ਜੋਸ ਮਨੇਰ ਤੋਂ ਨਿਕਲਦਾ ਸ਼ਾਮਾਂ ਨੂੰ ਘਰ ਵੜਦਾ।
ਮੈਂ ਕੰਮ ਨਾ ਕਰਾਂ ਬਾਹਰ, ਇੱਥੇ ਤੁਹਾਡੇ ਸਰਾਣੇ ਬੈਠਾ ਰਵਾਂ।
ਆ ਜਾ, ਚੰਗਾ ਤੂੰ ਘਰੋਂ ਗਿਆ ਰਿਹਾ ਤੇ ਚੰਗਾ ਵਾ, ਸ਼ਹਿਰੀ ਖਾਣਾ।
ਦਵਿੰਦਰ
ਹਾਂਜੀ।
ਮੇਰੀ ਗੱਲ ਸੁਣ,
ਆ ਚੁੱਪ ਕਰੋ, ਭਾਬੀ ਬੈਠੀ ਹੈਗੀ ਆ, ਇੱਧਰ ਆ ਜਾਓ।
ਹਾਂ, ਨਹੀਂ ਕੀ ਮਾਤਾ ਨੇ ਰੌਲੀ ਪਾਈ ਆ? ਪੱਗ ਪੁੱਗ ਦਾ ਕੀ ਮਸਲਾ ਵਾ?
ਉਹ ਮਾਤਾ ਤੇ ਤੁਹਾਨੂੰ ਸੁਭਾਅ ਦਾ ਪਤਾ ਹੀ ਆ, ਕਿਤੇ ਭਾਬੀ ਪੱਗ ਨਹੀਂ ਲਾ ਕੇ ਲਿਆਈ ਸੂਟ ਦੇ ਨਾਲ, ਤੇ ਉਹੀ ਗੱਲ ਦੱਸੀ ਜਾਂਦੀ ਆ। ਉਦਾਂ ਪਤਾ ਕੀ ਆ ਜੋਬਨ, ਗੁੱਸੇ ਵਾਲੀ ਗੱਲ ਤੇ ਹੈ ਵਾ, ਇੱਥੇ ਕੋਈ ਹੋਰ ਵੀ ਬੈਠਾ ਹੁੰਦਾ ਨਾ, ਉਹਨੇ ਵੇਖ ਕੇ ਇਹੋ ਗੱਲ ਕਹਿਣੀ ਸੀ, ਕੁੜੇ ਸੁੱਖ ਹੀ ਸਾਂਦੀ ਤੇਰਾ ਆਦਮੀ ਜਿੰਦਾ, ਪੱਗ ਕਿਉਂ ਨਹੀਂ ਲਾਈ? ਤੇ ਮੇਰੀ ਗੱਲ ਸੁਣ, ਚਲੋ ਚੁੱਪ ਕਰੋ।
ਹੈ ਹੀ ਗੱਲ ਮਾਤਾ ਕਰੀ ਜਾਂਦੀ ਆ। ਜਦੋਂ ਅਗਲੀ ਨੇ ਪੈਸੇ ਦੇ ਦਿੱਤੇ ਰੁਪਈਏ ਨਾਲ ਦੋ ਸੌ, ਪੱਗ ਦਾ ਕੋਈ ਜ਼ਰੂਰੀ ਆ?
ਹਾਏ ਦੋ ਸੌ ਦਾ ਤੇ ਪਰਨਾ ਨਹੀਂ ਆਉਂਦਾ। ਇਹ ਵੀ ਓਦਾਂ
ਆਹੀ ਆ ਤੂੰ ਵੀ ਉਹਦੀ ਬੋਲੀ ਬੋਲਣਾ ਪਿਆ, ਪਰਨਾ ਨਹੀਂ ਆਉਂਦਾ।
ਮੈਂ ਮੈਂ ਤੇ ਤਾਂ ਉਹਦੀ ਬੋਲੀ ਬੋਲਣ ਡਈ, ਭਰਾ ਮੇਰੇ ਨੇ ਪੰਜ ਹਜ਼ਾਰ ਰੁਪਈਆ ਘੱਲਿਆ ਵਾ ਤੇ ਇਹਨੇ ਇੰਨੇ ਕੁ 'ਚ ਸਾਰਤਾ। ਮੈਨੂੰ ਪਤਾ ਹਰ ਵਾਰੀ ਏਦਾਂ ਘੱਲਦਾ ਵਾ ਤੇ ਇਹ ਏਦਾਂ ਟਾਲ ਦਿੰਦੀ ਦੋ ਤਿੰਨ ਸੌ ਚ।
ਚੱਲ ਦਵਿੰਦਰ ਕੋਈ ਨਹੀਂ, ਜੇ ਆਈ ਆ ਤੇ ਏਦਾਂ ਨਹੀਂ ਕਰੀਦਾ ਹੁੰਦਾ।
ਉਹ ਜੋਬਨ ਗੱਲ ਉਹ ਨਹੀਂ ਆ, ਵਿਚਾਰ ਵਾਲੀ ਹੁੰਦੀ ਗੱਲ ਇਹ, ਵਿਚਾਰ ਵੀ ਬੜੀ ਇਹ ਗੱਲ ਦੀ। ਚਲੋ ਮੈਂ ਤੁਹਾਨੂੰ ਚਾਹ ਬਾਅਦ ਚ ਦਿੰਨੀ ਆ, ਪਹਿਲਾਂ ਬੱਸੇ ਚੜਾਓ, ਉਹਨੂੰ ਕਾਹਲੀ ਪਈ ਆ।
ਕੀ ਕਹਿੰਦੀ ਜਾਣਾ?
ਆਓ ਆਜੋ।
ਚੱਲ ਤੁਹਾਡੀ ਸਮਝ ਨਹੀਂ ਆਉਂਦੀ।
ਮੰਮੀ ਚਲੋ ਜਾਣ ਨੂੰ ਤੇ ਚਲ ਗਈ ਆ, ਪਰ ਤੁਹਾਡਾ ਵੀ ਨਾ ਓਦਾਂ ਗੱਲ ਕਰਨ ਦਾ ਤਰੀਕਾ ਗਲਤ ਸੀ।
ਦਵਿੰਦਰ, ਜੇ ਮੈਂ ਕੋਈ ਵੀ ਗਲਤ ਕੀਤੀ ਹੋਊ ਨਾ ਤੇ ਫੇਰ ਇੱਥੇ ਚਾਰ ਬੁੜੀਆਂ ਇਕੱਠੀਆਂ ਕਰਕੇ ਮੇਰਾ ਪੁੱਛੀ।
ਉਹ ਮੰਮੀ ਉਹ ਗੱਲ ਨਹੀਂ ਆ, ਹੁਣ ਇਹਨੇ ਜਾ ਕੇ ਪਿੰਡ ਮੰਮੀ ਨੂੰ ਭਾਬੀ ਨੂੰ ਇਹਨਾਂ ਨੇ ਹੈਂ ਮੇਰੀ ਗੱਲ ਮੇਰੀ ਗੱਲ ਸੁਣੋ, ਚੰਗੇ ਨੀ ਲੱਗੀਦਾ।
ਤੇ ਕਰਦੀ ਰਵੇ ਸੋਝੀ ਕਿੱਦਾਂ ਆਉਣੀ ਆ, ਏਦਾਂ ਹੀ ਪਤਾ ਲੱਗਣਾ ਵਾ।
ਉਹਨੇ ਭਾ ਜੋ ਬੰਦੇ ਲਾਗੇ ਬੈਠੀ ਪਤਾ ਨੀ ਕੀ ਕਹਿ ਗਈ ਹੋਣੀ ਤੇ ਕੀ ਨਹੀਂ, ਤੇ ਜੋ ਬੰਦੇ ਮੇਰੇ ਦੁਆਲੇ ਹੋ ਜਾਣਾ ਵਾ। ਉਹ ਮੈਨੂੰ ਪੁੱਛਣ ਡਿਆ ਸੀ।
ਜਦੋਂ ਜਦੋਂ ਹੋਊਗਾ ਨਾ ਜੋਬਨ ਤੇ ਮੈਨੂੰ ਸੱਦੀ, ਹੋਊਗਾ ਤੇਰੇ ਦੁਆਲੇ।
ਮੰਮੀ ਵਾਲੀ ਹੱਦ ਹੀ ਹੋਈ ਆ, ਕੀ ਹੀ ਇੱਕ ਪੱਗ ਹੀ ਨਹੀਂ ਸੀ ਜੇ ਨਹੀਂ ਲਿਆਈ ਤੇ ਤੇ ਕੀ ਹੋ ਗਿਆ? ਇਹਨੇ ਵੀ ਬਸ ਹੁਣ ਗੱਲ ਵੇਖੀ ਦਹਾਂ ਘਰਾਂ ਚ ਨਾ ਹੁਣ ਸੁਣਾਈ ਤੇ ਉਹਨਾਂ ਚਿਰ ਠੰਡ ਵੀ ਨਹੀਂ ਪੈਣੀ।
ਵੇਖੀ ਹੁਣ ਤੇ ਫੋਨ ਹੀ ਨਹੀਂ ਚੁੱਕਣਾ। ਵੇਖਿਆ ਗੱਲਾਂ ਜਾਈ ਜਾਂਦੀਆਂ, ਤਿੰਨ ਵਾਰੀ ਮੈਂ ਫੋਨ ਲਾ ਲਿਆ, ਹੁਣ ਕਿੱਥੇ ਇਹਨਾਂ ਨੇ ਫੋਨ ਚੁੱਕਣਾ ਵਾ? ਜਦੋਂ ਮੈਂ ਨਹੀਂ ਨਾ ਗਈ ਉਦੋਂ ਫੋਨ ਤੇ ਫੋਨ, ਫੋਨ ਤੇ ਫੋਨ ਕਿ ਜਾ ਜਾ ਜਾ। ਹੈਂ ਹੁਣ ਨਹੀਂ ਫੋਨ ਚੁੱਕਣਾ। ਇੱਕ ਵਾਰੀ ਨਹੀਂ ਪੁੱਛਿਆ ਵੀ ਕੱਲ ਦੀ ਹੋ ਕੇ ਆਈ ਆ, ਕੀ ਬਣਿਆ ਕੀ ਨਹੀਂ। ਹੈਂ ਏਦਾਂ ਕਰਦੀ ਆ, ਮੈਨੂੰ ਤੇ ਇੰਨਾ ਗੁੱਸਾ ਚੜਨ ਦਿਆ ਨਾ ਕੋਈ ਕਹਿਣ ਦੀ ਗੱਲ ਨਹੀਂ। ਏਦਾਂ ਕਰਦੀ, ਜਿਹੜੀ ਆਹ ਭੈਣ ਜੀ ਬੜੀ ਬਣਦੀ ਫਿਰਦੀ ਸੀ ਨਾ, ਬੜੀ ਹਮਦਰਦ ਬਣਦੀ ਉਹਦੀ, ਇਹਦੇ ਵੱਲ ਜਾਵਾਂ ਤੇ ਇਹਨੂੰ ਸੁਣਾ ਕੇ ਆਉਂਦੀ ਪਹਿਲਾਂ ਚਾਰ।
ਸਵੇਰੇ ਸਵੇਰੇ ਕੌਣ ਆ ਗਿਆ ਵਾ?
ਭੈਣਾ ਬੂਹਾ ਤੇ ਖੁੱਲਾ ਰਹਿਣ ਦਿਆ ਕਰ, ਕੀ ਹੋ ਗਿਆ ਤੈਨੂੰ ਸਵੇਰੇ ਸਵੇਰੇ ਕੁੰਡੀਆਂ ਚਾੜੀਆਂ, ਬਾਹਰ ਕਿਤੇ ਗੋਡੇ ਗੋਡੇ ਠੰਡ ਵਾ।
ਸਤਿ ਸਤਿ ਸ੍ਰੀ ਅਕਾਲ, ਕੰਮ ਲੱਗੀ ਸੀ।
ਸਤਿ ਸ੍ਰੀ ਅਕਾਲ। ਠੰਡ ਵੇ ਕਿੰਨੀ, ਧੁੰਦ ਵੇ ਗੋਡੇ ਗੋਡੇ ਕਿੰਨੀ ਪਈ।
ਨਾ ਕੀ ਭੈਣਾ, ਅੰਦਰ ਬਾਹਰ ਨਿਆਣਿਆਂ ਨੂੰ ਸਕੂਲ ਭੇਜ ਕੇ ਤੇ ਅੰਦਰ ਲੱਗ ਕੇ ਵੀ ਇਹੀ ਕੰਮ ਕਰਨ। ਮੈਂ ਕਿਹਾ ਚੱਲ ਬਾਹਰ ਦਾ ਬਾਹਰ ਹੋ ਜਾਊਗਾ ਬਾਅਦ ਚ, ਪਹਿਲਾਂ ਅੰਦਰ ਬੋਕਰ ਬਾਰੀ ਕਰ ਲੈਣੀ ਆ। ਤੂੰ ਸੁਣਾ, ਤੂੰ ਕਦੋਂ ਆਈ? ਰਾਤ ਤੇ ਵੇਖੀ ਨੀ ਤੂੰ, ਤੂੰ ਕਿਹੜੇ ਵੇਲੇ ਆਈ ਆ?
ਆਉਣਾ ਕੀ ਨੀ ਭੈਣਾ, ਅੱਧੀ ਰਾਤ ਹੋ ਗਈ ਮੈਨੂੰ ਆਉਂਦਿਆਂ ਨੂੰ। ਆਣ ਕੇ ਤੇ ਮੈਂ ਤਾਂ ਵੜ ਗਈ ਰਜਾਈ ਚ, ਠੰਡ ਪਤਾ ਕਿੰਨੀ ਸੀ। ਤੇ ਮੁੜ ਕੇ ਆ ਸਵੇਰੇ ਉੱਠੀ ਆਂ ਤੇ ਚਾਹ ਪਾਣੀ ਪੀ ਕੇ ਤੇ ਵਾਹਿਆ ਸਿਰ ਤੇ ਮੈਂ ਨੂੰ ਆ ਗਈ ਆ, ਹੋਰ ਕੀ ਕਰਨਾ।
ਠੰਡ ਹੈ ਹੀ ਬਹੁਤ ਵਾ ਤੇ ਕੀ ਕਰਨਾ ਵਾ।
ਆਹੋ, ਨਾਲੇ ਮੈਂ ਮੈਂ ਵੀ ਕਵਾਂ ਕਿ ਨਾਲੇ ਮੈਂ ਦੱਸ ਕੇ ਆਵਾਂ ਆਪਣੀ ਨਾ ਨਨਾਣ ਦੀਆਂ ਕਰਤੂਤਾਂ ਜਿਹੜੀਆਂ ਤੂੰ ਬੜੀ ਕਹਿੰਦੀ ਸੀ, ਸੂਟ ਲੈ ਕੇ ਜਾ ਤੇ ਆਹ ਲੈ ਕੇ ਜਾ, ਆ ਵੇਖ ਲੈ ਕਰਤੂਤ ਕੀ ਕੀਤੀ ਆ।
ਕੀ ਹੋਇਆ ਵਾ?
ਹੋਣਾ ਕੀ ਨੀ ਭੈਣੇ, ਨੀ ਮੈਂ ਕੱਲ ਵੇਖ ਘਰੋਂ ਤਿਆਰ ਹੋ ਇੰਨੀਆਂ ਚਾਵਾਂ ਨਾਲ ਮੈਂ ਗਈ ਘਰੋਂ, ਹੈਂ ਮੂੰਗਫਲੀ ਖੜੀ, ਪੰਦਰਾਂ ਸੌ ਦਾ ਸੂਟ ਮੈਂ ਆਪਣੇ ਲਈ ਲੈ ਕੇ ਰੱਖਿਆ। ਮੈਂ ਚੱਲ ਹੁਣ ਪੈਰ ਤੇ ਨਹੀਂ ਜਾਇਆ ਜਾਂਦਿਆ, ਅੜੀਏ ਪੰਦਰਾਂ ਸੌ ਦਾ ਸੂਟ ਲੈ ਕੇ ਰੱਖਿਆ, ਸਵਾਉਣ ਸਵਾਉਣ ਕਰਦੀ ਪਈ ਸੀ ਤੇ ਸਵਾਉਣ ਦਿੱਤਾ ਹੀ ਨਹੀਂ ਗਿਆ। ਤੇ ਮੈਂ ਚੱਲ ਇਹ ਭਰਾ ਇਹਦਾ ਕਹਿੰਦਾ ਵਧੀਆ ਸੂਟ ਖੜੀ, ਤੇ ਮੈਂ ਚੱਲ ਹੁਣ ਪੈਰ ਤੇ ਕਿੱਥੇ ਲਿਆਉਣਾ ਵਾ, ਇਹੋ ਹੀ ਲੈ ਜਾਂਦੀ ਆ।
ਅੱਛਾ
ਪੰਦਰਾਂ ਸੌ ਦਾ ਮੜੀ ਸੂਟ ਖੜਿਆ, ਡੋਡੀਆਂ ਰੇੜੀਆਂ ਹਰ ਇੱਕ ਚੀਜ਼ ਮੈਂ ਖੜੀ, ਹੈਂ। ਤੇ ਉਹ ਬੱਸ ਤੋਂ ਉਤਰੀ ਤੇ ਮੈਂ ਚੱਲ ਪੱਗ ਲੈਣੀ ਆ, ਉਹ ਨਾਲ ਹੀ ਆਟੋ ਲੱਗਾ ਸੀ, ਮੈਂ ਮੁੜ ਕੇ ਆਟੋ ਵਾਲਾ ਹੋਰ ਨਹੀਂ ਲੱਭਣਾ। ਨਹੀਂ ਮੈਂ ਉੱਥੇ ਭੈਣਾ ਲੈ ਕੇ ਆਟੋ ਤੇ ਚੱਲ ਗਈ ਤੇ ਮੈਂ ਚੱਲ ਪੈਸੇ ਦੇ ਦੂੰ ਦਿੱਤੇ, ਰੁਪਈਆ ਹਜ਼ਾਰ ਮੈਂ ਸੂਟ ਤੇ ਰੱਖਿਆ। ਨਹੀਂ ਇਹਦੀ ਸੱਸ ਨੇ ਤੈਨੂੰ ਮੈਂ ਕੀ ਦੱਸਾਂ, ਨਹੀਂ ਜਾਂਦਿਆਂ ਹੀ ਨਹੀਂ ਜਾਂਦਿਆਂ ਹੀ ਮੇਰੀ ਉਹ ਬੇਇੱਜ਼ਤੀ ਕੀਤੀ, ਨਾ ਪਾਣੀ ਫੜਾ ਕੇ ਚਾਹ ਵੀ ਖਾਲੀ ਮੇਰੇ ਗਾੜੀ ਦੋ ਕੱਪ ਮਾਰੇ ਮੱਥੇ ਸਾਡੇ, ਹੈਂ ਨਾ ਚਾਹ ਨਾ ਓਦਾਂ ਕੁੱਖ ਵੀ ਨੀ, ਓਦਾਂ ਤੂੰ ਫੜੀਆਂ ਬੜੀਆਂ ਮਾਰਨੀ ਏ।
ਅੱਛਾ।
ਸੱਸ ਤੇ ਕਿਤੇ ਉਹਦੀ ਫੜਾ ਮਾਰੇ ਨੀ, ਕਿਤੇ ਮੂੰਹ ਤੇ ਮੇਰੇ ਆਹ ਬੇਇੱਜ਼ਤੀ ਕੀਤੀ ਇਹਨੇ, ਪੱਗ ਕਿਉਂ ਨੀ ਨਾਲ ਲਾਈ, ਪੱਗ ਕਿਉਂ ਨੀ ਨਾਲ ਲਾਈ, ਨੀ ਪੱਗ ਹੀ ਟਲ ਤੇ ਚਾੜਤੀ ਇਹਨਾਂ ਨੇ, ਨੀ ਪੱਗ ਹੀ ਟਲ ਤੇ ਚਾੜਤੀ।
ਆ ਹਾਏ,
ਹੈਂ ਅੱਜ ਕੱਲ੍ਹ ਰਿਵਾਜ ਵਾ ਵੀ ਅੱਜ ਕੱਲ੍ਹ ਤੇ ਲੋਕੀ ਪੈਸੇ ਹੀ ਦੇ ਦਿੰਦੇ ਆ, ਸੂਟ ਬੂਟ ਤੇ ਲੋਕੀ ਦਿੰਦੇ ਹੀ ਨਹੀਂ ਆ, ਪਰ ਹੱਦ ਹੋ ਗਈ ਆ। ਹੈਂ ਬੰਦਾ ਚੱਲ ਜੇ ਨਹੀਂ ਵੀ ਲਈ ਗਈ ਪੈਸੇ ਤੇ ਤੇ ਦਿੱਤੇ ਹੀ ਆ ਨਾ। ਹੈਂ ਨੀ ਕਿਤੇ ਉਹ ਗੱਲਾਂ ਕੀਤੀਆਂ, ਨੀ ਅਸੀਂ ਕੁੜੀ ਨੂੰ ਆਹ ਦਿੰਨੇ, ਆਪਣੀ ਨੂੰ ਆਹ ਦਿੰਨੇ। ਅੱਛਾ ਕੁੜੀ ਨੂੰ ਤੁਸੀਂ ਦਿੰਨੇ ਆ, ਚਾਹ ਤੇ ਮੇਰੇ ਗਾੜੀ ਫੋਕੀ ਮਾਰੀ ਤੁਸੀਂ ਚੁੱਕ ਕੇ। ਹੈਂ ਆਹ ਕਰਤੂਤਾਂ ਈ ਓ, ਸੁਣ ਲਾ ਮੁੜ ਕੇ।
ਚੱਲ ਸੋਨੀਆ ਪੱਗ ਤੇ ਜਿੱਦਾਂ ਮਰਜ਼ੀ ਪੱਗ ਤੇ ਬਣਦੀ ਸੀ, ਤੇ ਚੱਲ ਨਹੀਂ ਵੀ ਲਈ ਗਈ ਪੱਗ ਤੇ ਫਿਰ ਵੀ ਕਿਹੜੀ ਕਿਤੇ ਆਖਰ ਆ ਗਈ ਆ, ਫਿਰ ਕੀ ਹਜ਼ਾਰ ਰੁਪਈਆ ਤੂੰ ਦੇ ਹੀ ਦਿੱਤਾ, ਹਜ਼ਾਰ ਦੀ ਉਹਦਾ ਵੀ ਵਧੀਆ ਪੱਗ ਆ ਹੀ ਜਾਂਦੀ ਆ। ਤੇ ਚੱਲ ਕ- ਘਰ ਗਈ ਨੂੰ ਚੰਗਾ ਤੇ ਬੋਲਦੇ ਤੇਰੇ ਨਾਲ, ਏਦਾਂ ਕੋ ਬੋਲਿਆ ਉਹ?
ਨਹੀਂ ਬੋਲੀਆਂ ਤੇ ਚੰਗਾ ਹੀ ਨੀ, ਆ ਜਿਹੜੀਆਂ ਤਨੁਖੜੀਆਂ ਜਿਹੀਆਂ ਲਾਈ ਜਾਵੇ, ਹੈਂ ਆਹ ਨੀ ਕੀਤਾ, ਸੱਖਣੀ ਦਿੱਤੀ, ਫਲਾਣਾ ਢੀਂ ਗਏ ਆ। ਨੀ ਮੈਨੂੰ ਤੇ ਇੰਨਾ ਗੁੱਸਾ ਚੜੇ, ਮੇਰਾ ਤੇ ਜੀ ਕਰੇ ਮੈਂ ਕਿਹੜਾ ਵੜਾ ਉੱਥੋਂ ਨਿਕਲਣ ਦੀ ਕਰਾਂ।
ਬਸ।
ਆਹ ਹਾਏ।
ਆ ਨਨਾਣ ਹੀ ਆਪਣੀ, ਉਹ ਤੁਰੀ ਫਿਰੇ ਉੱਤੇ ਉੱਤੇ, ਅਸੀਂ ਰੋਟੀ ਬਣਾਉਣੀ ਖਾ ਲੋ, ਰੋਟੀ ਬਣਾਉਣੀ ਨਹੀਂ, ਜਿੰਨਾ ਖਵਾਉਣੀ ਅਗਲੇ ਬਣਾ ਕੇ ਗਾੜੀ ਧਰਦੇ ਆ ਵੀ ਭਰਜਾਈ ਰੋਟੀ ਖਾ ਕੇ ਜਾ। ਹੈਂ, ਓਦਾਂ ਉਹਦੀ ਮਾਂ- ਅਹ ਸੱਸ ਉਹਦੀਆਂ ਗੱਲਾਂ ਤੇ ਬੜੀਆਂ ਕਰਦੀ ਸੀ। ਆ ਕੁੜੀ ਆਪਣੀ ਨੂੰ ਸ਼ਿਕਸ਼ਾ ਨੇ ਆ ਦਿੱਤੀ ਸੀ ਨਹੀਂ, ਜਿਉਂ ਕੋਠੇ ਚੜੀ ਨਹੀਂ, ਸਹੇਲੀਆਂ ਨਾਲ ਜਿਉਂ ਗੱਲਾਂ ਲੱਗੀ, ਕਿਤੇ ਇੱਕ ਵਾਰੀ ਥੱਲੇ ਮਿਲਣ ਨਹੀਂ ਆਈ। ਮੈਂ ਵੀ ਕਿਹਾ ਦਫਾ ਹੋ ਮੈਂ ਆ ਸਪੀਟੋ ਜੀ ਜਿਹੜੀ ਆ।
ਹਾਏ ਹਾਏ, ਤੂੰ ਤੇ ਫਿਰ ਉਥੋਂ ਲੜ ਕੇ ਹੀ ਆ ਗਈ ਜਾਪਦੀ ਫਿਰ।
ਹੈਂ, ਨਹੀਂ, ਮੈਂ ਨਹੀਂ ਲੜ ਕੇ ਆਈ, ਮੈਂ ਤੇ ਗੁੱਸੇ ਨਾਲ ਭਰੀ ਪੀਤੀ ਆ ਗਈ ਆ।
ਹੂੰ।
ਹਾਰ ਕੇ ਵੀ ਹੋਰ ਕੀ ਕਰਨਾ ਸੀ, ਮੈਂ ਗਾਂਹ ਦਫਾ ਹੋ, ਮੈਂ ਤੇਰੇ ਕੋਲ ਬੇਰ ਲੈਣੇ ਆ।
ਚੱਲ ਕੋਈ ਨੀ।
ਹੈਂ, ਉਹਦਾ ਗੱਲਾਂ ਤੇ ਬੜੀਆਂ ਕਰਦੀ ਆ, ਧੀ ਨੂੰ ਤੇ ਅਕਲ ਦਿੱਤੀ ਨਹੀਂ ਵੀ ਕੋਈ ਘਰ ਆਇਆ ਵਾ ਤੇ ਉਹਨੂੰ ਆਣ ਕੇ ਥੱਲੇ ਤੇ ਮੇਲ।
ਸੋਨੀਆ, ਇਹ ਗੱਲ ਨੂੰ ਹਾਂ ਤੂੰ ਇੱਥੇ ਸੁੱਟ ਦੇ। ਤੂੰ ਹੁਣ ਕਰ ਕਰਾ ਤੇ ਉਹ ਤੇ ਚੰਗਾ ਆਈ ਆ ਨਾ, ਕੋਈ ਨੀ, ਤੂੰ ਹੁਣ ਬੁਰੀ ਨਾ ਬਣੀ ਇੰਨਾ ਕਰੀ, ਕੋਈ ਗੱਲ ਨੀ, ਜੋ ਹੋ ਗਿਆ ਹੁਣ।
ਨਹੀਂ, ਮੇਰੇ ਸਿਰ 'ਚ ਤੇ ਸਵਾਹ ਹੀ ਲਿਖੀ ਆ, ਇੱਥੇ ਮੈਂ ਜਿੰਨਾ ਮਰਜ਼ੀ ਕਰ ਲਾਂ, ਇਹਨਾਂ ਸਿਰ ਸਵਾਹ ਹੀ ਪਾਉਣੀ ਆ। ਇਹਨਾਂ ਨੀ ਨਾ ਕਰਨਾ ਕਿ ਚੱਲ ਕੇ ਆਈ ਆ। ਨਹੀਂ, ਉਹ ਜਿਹੜੀ ਵੱਡੀ ਆ, ਉਹ ਜਿਹੜੀ ਅੰਦਰੋਂ ਅੰਦਰੀ ਮੀਣੀ ਆ, ਮੂੰਹ ਤੋਂ ਭੋਲੀ ਲੱਗਦੀ ਆ, ਚਲਾਕ ਵਾ, ਉਹ ਨਹੀਂ ਪਹੁੰਚੀ, ਉਹ ਨਹੀਂ ਪਹੁੰਚੀ।
ਚੱਲ ਸੋਨੀਆ, ਕੋਈ ਗੱਲ ਨੀ, ਹੁਣ ਜਿੱਦਾਂ ਹੋ ਗਿਆ ਨਾ, ਕੋਈ ਨੀ, ਤੂੰ ਏਦਾਂ ਰਹਿਣ ਦੇ, ਕੋਈ ਗੱਲ ਨੀ, ਤੂੰ ਹੁਣ ਐਵੇਂ ਸਾਰਿਆਂ ਦੇ ਨਾਲ ਬਾਅਦ ਚ ਬੁਰੀ ਨਾ ਬਣਦੀ ਫਿਰੀ।
ਨਹੀਂ, ਮੈਂ ਤੇ ਫਿਰ ਵੀ ਜਾਰੀ ਲੈਣੀ ਆ ਵਾ, ਮੈਂ ਤੇ ਜਾਰੀ ਲੈਣੀ ਆ। ਮੇਰੇ ਨਾਲ ਸਾਰੇ ਹੀ ਕਰਦੇ ਆ, ਮਾਤਾ ਨਹੀਂ ਮੇਰੇ ਨਾਲ ਕਰਦੀ ਤੇਰੇ ਸਾਹਮਣੇ ਆ ਵੇਖਿਆ ਕਿੱਦਾਂ ਉਦਣ ਆ ਕੇ ਬੋਲਣ ਦੀ ਸੀ।
ਚੱਲ ਕੋਈ ਨੀ।
ਹੈਂ, ਤੇ ਉਹ ਜਿਹੜੀ ਮੀਣੀ ਆ, ਉਹ ਮੂੰਹੋਂ ਨਹੀਂ ਬੋਲਦੀ, ਉਹ ਅੰਦਰ ਅੰਦਰ ਛੁਰੀਆਂ ਵੱਢ ਦਿੰਦੀ ਆ।
ਪਤਾ ਮੈਨੂੰ, ਵੇਖਿਆ ਮੈਂ।
ਤੇ ਅਸੀਂ ਜਿਹੜੇ ਬੋਲਦੇ ਆ ਬੁਰੇ ਲੱਗਦੇ ਆ।
ਚੱਲ ਕੋਈ ਨੀ ਹੁਣ। ਚੱਲ ਸੋਨੀਆ, ਛੱਡ ਪਰਾਂ, ਬਹਿ ਘਰੀ ਤੇ ਮੈਂ ਘੁੱਟ ਘੁੱਟ ਚਾਹ ਬਣਾਵਾਂ ਤੇ ਚਾਹ ਪੀਏ ਘੁੱਟ।
ਨਾ ਨਾ, ਚਾਹ ਨਹੀਂ ਮੈਂ ਪੀਣੀ, ਮੈਂ ਹੁਣੇ ਕੌਫੀ ਪੀ ਕੇ ਆਈ ਆ। ਨਹੀਂ, ਮੈਂ ਵੀ ਜੇ ਸਾਰਾ ਕੰਮ ਕਰਨਾ ਪੈਣਾ, ਮੈਂ ਤੇ ਕੱਲ ਦੀ ਆਈ ਤੇ ਉਦਾਂ ਹੀ ਆ ਕੇ ਰਜਾਈ 'ਚ ਬਹਿ ਗਈ ਤੇ ਸਾਰਾ ਕੰਮ ਕਰਨ ਵਾਲਾ ਪਿਆ ਵਾ। ਤਾਂ ਚੰਗਾ ਫਿਰ ਚੱਲਦੀ ਆ ਮੈਂ।
ਚੱਲ ਚੰਗਾ। ਹਾਏ ਹਾਏ, ਦਵਿੰਦਰ ਨੂੰ ਕੀ ਹੋ ਗਿਆ ਵਾ? ਲੱਗਦਾ ਪ੍ਰੀਤ ਨੂੰ ਫੋਨ ਆਇਆ ਹੋਣਾ ਵਾ, ਉਹਨੂੰ ਪੁੱਛ ਕੇ ਆਉਣੀ ਭਲਾ ਕੀ ਗੱਲ ਹੋਈ ਆ।